ਅਮਰੀਕਾ ਦੀ ਧਰਤੀ ਤੋਂ ਡਿਪੋਰਟ ਹੋਏ 104 ਭਾਰਤੀ ਜਿਹੜੇ ਆਪਣੇ ਆਪਣੇ ਘਰ ਪਹੁੰਚ ਗਏ ਨੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਪਹੁੰਚ ਗਏ ਨੇ ਪਰ ਇਹ ਵਤਨ ਵਾਪਸੀ ਤੇ ਸਿਆਸਤ ਕਰਵਾਉਣ ਲੱਗੀ ਹਰ ਕੋਈ ਸਵਾਲ ਖੜੇ ਕਰ ਰਿਹਾ ਤੇ ਅੱਜ ਸੁਖਪਾਲ ਸਿੰਘ ਖੈਰਾ ਨੇ ਵੱਡੇ ਸਵਾਲ ਖੜੇ ਕੀਤੇ ਨੇ ਕਿਹਾ ਕਿ ਦੇਖ ਲੋ ਰੰਗਲੇ ਪੰਜਾਬ ਨੂੰ ਰੰਗਲੇ ਪੰਜਾਬ ਦੇ ਨੌਜਵਾਨ ਬੇੜੀਆਂ ਲਾ ਕੇ ਹਥਕੜੀਆਂ ਲਗਾ ਕੇ ਵੇਚੇ ਨੇ ਆ ਵਾਕਈ ਸਵਾਲ ਤਾਂ ਖੜੇ ਹੁੰਦੇ ਨੇ ਸਵਾਲ ਖੜੇ ਹੁੰਦੇ ਨੇ ਉਹਨਾਂ ਟਰੈਵਲ ਏਜੰਟਾਂ ਦੇ ਉੱਤੇ ਕਿਹੋ ਜੀ ਕਾਰਵਾਈ ਕੀਤੀ ਜਾ ਰਹੀ ਆ ਸਵਾਲ ਖੜੇ ਹੁੰਦੇ ਨੇ ਕਿ ਉਹਨਾਂ ਏਜੰਟਾਂ ਦੇ ਉੱਤੇ ਸਿਕੰਜਾ ਕਿਉਂ ਨਹੀਂ ਕੱਸਿਆ ਜਾਂਦਾ ਸਵਾਲ ਬਹੁਤ ਸਾਰੇ ਨੇ ਪਰ ਜਵਾਬ ਕੌਣ ਦੇਵੇਗਾ ਇੱਕ ਵਾਰ ਸੁਖਬਾਲ ਸਿੰਘ ਖੈਰਾ ਦੀ ਜਵਾਨੀ ਸੁਣਾਉਣੀ ਆ ਆਖਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਰਕਾਰਾਂ ਦੇ ਉੱਤੇ ਸਵਾਲ ਖੜੇ ਕੀਤੇ ਤੇ ਕਿਉਂ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਏ ਫੌਜੀ ਜਹਾਜ਼ ਉਹਨਾਂ ਨੂੰ ਲੈ ਕੇ ਆਇਆ ਪਤਾ ਇਹ ਲੱਗਿਆ ਕਿ ਸਾਰਾ ਰਾ ਉਹਨਾਂ ਨੂੰ ਹੱਥ ਖੜੀਆਂ ਲਾ ਕੇ ਇਥੇ ਲੈ ਕੇ ਆਏ ਨੇ ਜਿਹੜਾ ਇਹ ਰੌਲਾ ਪੈ ਰਿਹਾ ਕਿ 205 ਇੰਡੀਅਨਸ ਡਿਪੋਰਟ ਕੀਤੇ ਨੇ ਅਸਲ ਵਿੱਚ ਜਿਹੜਾ ਜਦੋਂ ਚੈੱਕ ਕੀਤਾ ਪ੍ਰੋਪਰ ਫੈਕਟ ਤਾਂ 104 ਨਾਗਰਿਕ ਜਿਹੜੇ ਨੇ ਇੰਡੀਆ ਦੇ ਉਹ ਅਮਰੀਕਾ ਨੇ ਜਿਹੜੇ ਇਲੀਗਲ ਸਟੇ ਕਰ ਰਹੇ ਸੀ ਉਹ ਡਿਪੋਰਟ ਕੀਤੇ ਨੇ ਇਹਨਾਂ 104 ਦੇ ਵਿੱਚ 30 ਜਿਹੜੇ ਨੇ ਉਹ ਪੰਜਾਬ ਦੇ ਰਹਿਣ ਵਾਲੇ ਨੇ ਔਰ ਖਾਸ ਤੌਰ ਤੇ ਤਵਾਬੇ ਦੇ ਰਹਿਣ ਵਾਲੇ ਨੇ ਤੇ ਕੁਝ ਬੰਦੇ ਮੇਰੀ ਆਪਣੀ ਕਨਸਟੈਂਸੀ ਪੁਲਤ ਦੇ ਮੈਨੂੰ ਸ਼ਾਇਦ 4 ਨੇ ਹਲੇ ਲਿਸਟ ਪੂਰੀ ਡਿਟੇਲ ਚ ਆਊਗੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦਾ ਵਾਂ ਕਿਉਂਕਿ ਇਹ ਉਹ ਬੱਚੇ ਨੇ ਜਿਹੜੇ ਪੰਜਾਬ ਦੇ ਵਿੱਚ ਹਤਾਸ਼ ਹੋ ਕੇ ਮਯੂਸ ਹੋ ਕੇ ਪਿਛਲੇ ਕੁਝ ਦਹਾਕਿਆਂ ਤੋਂ ਹੌਲੀ-ਹੌਲੀ ਪਹਿਲਾਂ ਸੈਂਕੜੇ ਫਿਰ ਹਜ਼ਾਰਾਂ ਫਿਰ ਹੁਣ ਲੱਖਾਂ ਦੀ ਤعداد ਵਿੱਚ ਵਿਦੇਸ਼ਾਂ ਵਿੱਚ ਜਾਣ ਲੱਗੇ ਔਰ ਪੈਸੇ ਬਹੁਤ ਲੱਗਦੇ ਇਹਨਾਂ ਦੇ ਅਮਰੀਕਾ ਦੇ ਵਿੱਚ ਜਿਹੜਾ ਇਲੀਗਲ ਤਰੀਕੇ ਨਾਲ ਜਾਣਾ ਚਾਹੇ ਉਹ ਕਿਸੇ ਰੂਟ ਨਾਲ ਜਾਣਾ ਵਾਇਆ ਮੈਕਸੀਕੋ ਜਾਣਾ ਕੋਲੰਬੀਆ ਦੇ ਜੰਗਲਾਂ ਚੋਂ ਜਾਣਾ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਨੇ ਉਹ ਪਿਛਲੇ ਸਮੇਂ ਚ ਰਾਹ ਜਾਂਦੇ ਮਾਰੇ ਵੀ ਗਏ ਨੇ ਇਹਨਾਂ ਦੇਸ਼ਾਂ ਵਿੱਚ ਦੀ ਇਹਨੂੰ ਕਹਿੰਦੇ ਨੇ ਡੌਂਕੀ ਰੂਟਸ ਮਤਲਬ ਕਿ ਜਦਾ ਗਧੇ ਵਾਲੀ ਰੂਟ ਦੇ ਵਿੱਚ ਦੀ ਲੈ ਕੇ ਜਾਣਾ ਹਰ ਤਰ੍ਹਾਂ ਦਾ ਖਤਰਾ ਹੈ ਰਾਹ ਦੇ ਵਿੱਚ ਨਦੀਆਂ ਨੇ ਰਾਹ ਦੇ ਵਿੱਚ ਜੰਗਲ ਨੇ ਜਾਨਵਰ ਨੇ ਐਟਸੈਟਰਾ ਐਟਸੈਟਰਾ ਪਰ ਇੰਨੇ ਖਤਰੇ ਮੂਲ ਲੈ ਕੇ ਉਹ ਉੱਥੇ ਅਮਰੀਕਾ ਕਿਉਂ ਜਾਣਾ ਚਾਹੁੰਦੇ ਸੀਗੇ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਪੜੇ ਲਿਖੇ ਲਾ ਨੌਜਵਾਨਾਂ ਨੂੰ ਜਿਹੜੇ ਅੱਛੇ ਗ੍ਰੈਜੂਏਟ ਐ ਪੋਸਟ ਗ੍ਰੈਜੂਏਟ ਐ ਇੱਥੇ ਕੋਈ ਨੌਕਰੀ ਉਹਨਾਂ ਨੂੰ ਦਿਸ ਨਹੀਂ ਰਹੀ ਸੀ ਖੇਤੀ ਸਾਡੀ ਇੰਨੀ ਕਾਮਯਾਬ ਨਹੀਂ ਕਿਉਂਕਿ ਲੈਂਡ ਹੋਲਡਿੰਗਸ ਘਟ ਗਿਆ ਨੇ ਔਰ ਕੇਂਦਰ ਸਰਕਾਰ ਦਾ ਰਵਈਆ ਜਿਹੜਾ ਇੱਕ ਪੱਕ ਪਾਤੀ ਆ ਉਹਦੇ ਕਰਕੇ ਕੋਈ ਬਹੁਤ ਲਾਹੇਵੰਦ ਕਿੱਤਾ ਨਹੀਂ ਰਿਹਾ ਖੇਤੀ ਇੰਡਸਟਰੀ ਬਹੁਤੀ ਪੰਜਾਬ ਦੇ ਵਿੱਚ ਹੈ ਨਹੀਂ ਬਾਰਡਰ ਸਟੇਟ ਆ ਤੇ ਅਮਰੀਕਾ ਜਾਂਦੇ 40 ਤੋਂ 50 ਲੱਖ ਰੁਪਇਆ ਔਸਤਨ ਅਮਰੀਕਾ ਜਾਣ ਦਾ ਖਰਚਾ ਜਿਹੜੇ ਨੇ ਚਾਹੋ ਏਜੰਟ ਰਾਹੀਂ ਜਾਂਦੇ ਆ ਜਿੱਦਾਂ ਵੀ ਜਾਂਦੇ 40-50 ਲੱਖ ਰੁਪਏ ਲੱਗਦਾ ਹੁਣ ਇੱਕ ਵਾਰ ਜ਼ਰਾ ਸੋਚੋ ਕਿ ਜਿਨ੍ਹਾਂ ਨੇ 40-50 ਲੱਖ ਰੁਪਏ ਖਰਚ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਿਆ ਅਮਰੀਕਾ ਭੇਜਿਆ ਖਾਸ ਤੌਰ ਤੇ ਤੇ ਉਹ ਗੈਰ ਕਾਨੂੰਨੀ ਤੌਰ ਦੇ ਉੱਤੇ ਰਹਿ ਰਹੇ ਸੀਗੇ ਤੇ ਉੱਥੋਂ ਡਿਪੋਰਟ ਹੋ ਕੇ ਆ ਗਏ ਨੇ ਤੀ ਪਤਾ ਲੱਗਿਆ ਕਿ ਪੰਜਾਬ ਦੇ ਰਹਿਣ ਵਾਲੇ ਨੇ 30 ਆਊਟ ਆਫ 104 ਇਹਦੇ ਚ ਹੁਣ ਤਿੰਨ ਚਾਰ ਪਹਿਲੂ ਆਉਂਦੇ ਨੇ ਇਹ ਸਾਰੇ ਡਿਪੋਰਟੇਸ਼ਨ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਪਹਿਲੂ ਇਹ ਆ ਜਾਂਦਾ ਸਾਹਮਣੇ ਕਿ ਸਾਡੇ ਦੇਸ਼ ਵਿੱਚ ਕੱਲੇ ਪੰਜਾਬ ਦੇ ਨੇ ਹਰਿਆਣੇ ਦੇ ਨੇ 33 ਸ਼ਾਇਦ ਗੁਜਰਾਤ ਦੇ ਨੇ ਔਰ 33 ਦੇ ਕਰੀਬ ਤਕਰੀਬਨ ਹਰਿਆਣੇ ਦੇ ਨੇ ਇਹਦਾ ਮਤਲਬ ਸਾਡੇ ਦੇਸ਼ ਦੇ ਲੋਕੀ ਇਥੋਂ ਦੇ ਸਿਸਟਮ ਨਾਲ ਖਫਾ ਨੇ ਖੁਸ਼ ਨਹੀਂਗੇ ਔਰ ਪੰਜਾਬ 'ਚ ਮੈਂ ਗੱਲ ਕਰਾਂ ਕਿ ਸਾਡੇ ਚੀਫ ਮਿਨਿਸਟਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਰੰਗਲਾ ਪੰਜਾਬ ਬਣਾਤਾ ਮੈਂ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਰੰਗਲਾ ਨਹੀਂਗਾ ਇੱਕ ਅੰਗਲਾ ਸਾਬਤ ਹੋਇਆ ਵਾ ਔਰ ਅੱਜ ਦੁਖਦਾਈ ਗੱਲ ਇਹ ਆ ਕਿ ਸਿਰਫ ਇੱਕ ਇਹਨਾਂ ਦਾ ਇੱਕ ਮਿਨਿਸਟਰ ਜਿਹੜਾ ਰਾਜ ਦੇ ਕੋਲ ਐਨਆਰਆਈ ਡਿਪਾਰਟਮੈਂਟ ਹੈ ਸ਼ਾਇਦ ਉਹ ਗਿਆ ਉੱਥੇ ਔਰ ਕੋਈ ਸੀਨੀਅਰ ਪੰਜਾਬ ਸਰਕਾਰ ਵੱਲੋਂ ਕੋਈ ਉੱਥੇ ਅਫਸਰ ਕੋਈ ਮਨਿਸਟਰ ਕੋ ਚੀਫ ਮਨਿਸਟਰ ਅਗਰ ਫਰਜ਼ ਕਰੋ ਕੋਈ ਛੋਟੀ ਮੋਟੀ ਕੋਈ ਪ੍ਰਾਪਤੀ ਵਾਲੀ ਗੱਲ ਹੁੰਦੀ ਤਾਂ ਸਾਰਿਆਂ ਨੇ ਉੱਥੇ ਲਾਈਨ ਲੈ ਕੇ 에ਰਪੋਰਟ ਦੇ ਬਾਹਰ ਖੜੇ ਹੋਣਾ ਸੀਗਾ ਔਰ ਗੁਲਦਸਤੇ ਲੈ ਕੇ ਖੜੇ ਹੋਣਾ ਸੀਗਾ ਤੇ ਪਬਲਿਸਿਟੀ ਤੇ ਵਾਵਾ ਖਟਣੀ ਸਾਰੇ ਪੰਜਾਬ ਦੀ ਪਰ ਜਦੋਂ ਚੁਣੌਤੀਆਂ ਦਾ ਸਮਾਂ ਵਾ ਸਾਰੇ ਪਿੱਠ ਦਿਖਾ ਕੇ ਜਿਹੜੇ ਭੱਜ ਗਏ ਨੇ ਮੇਰਾ اپنی ਕਨਸਟੈਂਸੀ ਦੇ ਲੋਕ ਨੇ ਮੇਰੇ ਮੈਨੂੰ ਕੁਝ ਪਿਛਲੇ 1-2 ਦਿਨ ਤੋਂ ਜ਼ੁਕਾਮ ਔਰ ਟੈਂਪਰੇਚਰ ਟਾਈਪ ਫੀਲ ਹੋ ਰਿਹਾ ਵਰਨਾ ਮੈਂ ਜ਼ਰੂਰ ਜਾਂਦਾ ਔਰ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਜਿਹੜੇ ਆਏ ਨੇ ਰਿਪੋਰਟ ਹੋ ਕੇ 1-2 ਦਿਨ ਚ ਉਹਨਾਂ ਦੇ ਘਰਾਂ ਤੱਕ ਪਹੁੰਚੂਗਾ ਔਰ ਜਿੰਨੇ ਹੋ ਸਕਦੇ ਉਹਨਾਂ ਦੀ ਅਮਦਾਦ ਤੇ ਮਦਦ ਵੀ ਕਰਾਂਗੇ ਪਹਿਲੂ ਨੰਬਰ 1 ਇਹ ਆ ਕਿ ਪੰਜਾਬ ਚ ਮਯੂਸ ਨੇ ਸਾਡੇ ਨੌਜਵਾਨ ਔਰ ਆ ਪਿਛਲੇ ਥੋੜੇ ਸਮੇਂ ਚ ਇੱਕ ਰਿਪੋਰਟ ਆਈ ਸੀਗੀ ਕਿ ਕੱਲੇ ਕੈਨੇਡਾ ਵਿੱਚ ਅ ਸ਼ਾਇਦ ਕਿੰਨੇ ਬਿਲੀਅਨ ਡਾਲਰਸ ਸਿਰਫ এডੂਕੇਸ਼ਨ ਦੀ ਫੀਸ ਦੇ ਕੇ ਸਾਡੇ ਨੌਜਵਾਨ ਕੈਨੇਡਾ ਵਿੱਚ ਗਏ ਨੇ ਜਦੋਂ ਮੈਂ ਉਹਦੀ ਰੁਪਈਆਂ 'ਚ ਤਰਜਮਾਨੀ ਕੀਤੀ ਤਾਂ ਪਤਾ ਲੱਗਿਆ ਕਿ 25000 ਕਰੋੜ ਰੁਪਇਆ ਇਕੱਲੇ ਇੱਕ ਸਾਲ ਵਿੱਚ ਸਿਰਫ এডੂਕੇਸ਼ਨ ਪਰਪਸ ਵਾਸਤੇ ਸਾਡੇ ਨੌਜਵਾਨਾਂ ਨੇ ਖਰਚ ਕੀਤੇ ਤੇ ਕੈਨੇਡਾ ਪੜ੍ਹਾਈ ਦੇ ਆਧਾਰ ਤੇ ਗਏ ਤੁਸੀਂ ਅੰਦਾਜ਼ਾ ਲਾ ਲਓ ਜਿਹੜੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਂਦੇ ਨੇ ਜਾਂ ਹੋਰ ਨਾ ਦੇਸ਼ਾਂ ਵਿੱਚ ਜਾਂਦੇ ਨੇ ਵਰਲਡ 'ਚ ਸ਼ਾਇਦ ਮੇਰਾ ਖਿਆਲ ਹੈ ਕਈ ਲੱਖ ਕਰੋੜ ਰੁਪਇਆ ਪੰਜਾਬ ਦਾ ਇਹ ਰੋਡ ਹੋ ਰਿਹਾ ਵਾ ਇੱਕ ਤਾਂ ਪਹਿਲੂ ਇਹ ਹੈ ਕਿ ਪੰਜਾਬ ਸਰਕਾਰ ਜਿਹੜਾ ਕਲੇਮ ਕਰਦੀ ਅੱਜ ਉਹਨਾਂ ਦੀ ਉਹ ਸਾਰੀ ਜਿਹੜੀ ਸੀਗੀ ਟੈਸਨੈਸ ਇਹਨਾਂ ਨੌਜਵਾਨਾਂ ਦੇ ਵਾਪਸ ਆਉਣ ਨਾਲ ਡਿਪੋਰਟ ਹੋਣ ਨਾਲ ਹੋਗੇ ਦੂਸਰਾ ਪਹਿਲੂ ਇਹਦੇ ਚ ਇੰਪੋਰਟੈਂਟ ਹੋਰ ਇਹ ਆ ਇੱਕ ਪਾਸੇ ਸਾਡੇ ਦੇਸ਼ ਦੇ ਰਾਜ ਕਰਨ ਵਾਲੇ ਕਹਿ ਰਹੇ ਨੇ ਕਿ 2032 ਤੱਕ ਅਸੀਂ ਇੰਡੀਆ ਦੀ ਇਕਨੋਮੀ ਨੂੰ 10 ਟ੍ਰਿਲੀਅਨ ਡਾਲਰਸ ਯੂ ਐਸ ਡਾਲਰਸ ਤੱਕ ਲੈ ਕੇ ਜਾਵਾਂਗੇ ਅਗਰ 10 ਟ੍ਰਿਲੀਅਨ ਯੂ ਐਸ ਡਾਲਰਸ ਵਾਲ ਨੂੰ ਸਾਡਾ ਦੇਸ਼ ਵਧ ਰਿਆ ਹੁੰਦਾ ਤੇ ਫਿਰ ਸਾਡੇ ਬੱਚੇ ਗੈਰ ਕਾਨੂੰਨੀ ਢੰਗ ਨਾਲ 40-50 ਲੱਖ ਰੁਪਏ ਦੇ ਕੇ ਅਮਰੀਕਾ ਦੀ ਧਰਤੀ ਤੇ ਖਤਰਾ ਮੂਲ ਲੈ ਕੇ ਜਾਣਾ ਗਵਾ ਕੇ ਕਿਉਂ ਜਾਂਦੇ ਇਹ ਮਤਲਬ ਇਹ ਵੀ ਉਹਨਾਂ ਦਾ ਕਲੇਮ ਜਿਹੜਾ ਵਾ ਬੀਜੇਪੀ ਸਰਕਾਰ ਦਾ ਕੇਂਦਰ ਸਰਕਾਰ ਦਾ ਇਹ ਫੇਲ ਹੋ ਚੁੱਕਾ ਹੈ। ਇੱਕ ਪਹਿਲੂ ਇਹਦੇ ਚ ਇਹ ਆ ਹੁਣ ਪੰਜਾਬ ਦੇ ਮਿਨਿਸਟਰ ਦਾ ਮੈਂ ਬਿਆਨ ਪੜ੍ਹ ਰਿਹਾ ਸੀ ਕਿ ਟਰੰਪ ਨੂੰ ਇਹਨਾਂ ਨੂੰ ਪੱਕੇ ਕਰਨ ਦੇਣਾ ਚਾਹੀਦਾ। ਟਰੰਪ ਦੀ ਕੋ ਝਾੜੂ ਦੀ ਸਰਕਾਰ ਤਾਂ ਹੈ ਨਹੀਂਗੀ। ਉਹਨਾਂ ਦੀ ਆਪਣੇ ਲਾਜ਼ ਨੇ ਅਮਰੀਕਾ ਦੀ ਜਿਹੜੀ 278 ਸਾਲ ਪੁਰਾਣਾ ਹੈ ਇਹ ਦੇਸ਼ ਆਜ਼ਾਦ ਹੋਇਆ। ਉਹਨਾਂ ਨੇ ਇਲੈਕਸ਼ਨ ਵਿੱਚ ਪ੍ਰੋਮਿਸ ਕੀਤੀ ਸੀ ਕਿ ਜਿੰਨੇ ਵੀ ਦੂਸਰੇ ਦੇਸ਼ਾਂ ਦੇ ਨਾਗਰਿਕ ਅਮਰੀਕਾ ਦੇ ਵਿੱਚ ਇਲੀਗਲੀ ਐਂਟਰ ਹੁੰਦੇ ਨੇ ਅਸੀਂ ਸਾਰਿਆਂ ਨੂੰ ਡਿਪੋਰਟ ਕਰਾਂਗੇ ਇਹ ਇਲੈਕਸ਼ਨ ਇਸ਼ੂ ਸੀਗਾ ਅਮਰੀਕਨ ਜਿਹੜੀ ਹੁਣੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋ ਕੇ ਢੀਆ ਔਰ 트੍ਰੰਪ ਜਿੱਤਿਆ ਇਸ ਮੁੱਦੇ ਦੇ ਉਤੇ ਅਗਰ ਤਿੰਨ ਚਾਰ ਮੁੱਦੇ ਇੰਪੋਰਟੈਂਟ ਹੋਣਾ ਚ ਇੱਕ ਇੰਪੋਰਟੈਂਟ ਬਹੁਤ ਮੁੱਦਾ ਸੀ ਇੱਥੇ ਇਹ ਪੁਆਇੰਟ ਆਉਂਦਾ ਕਿ ਕੀ ਪੰਜਾਬ ਅਮਰੀਕਾ ਤੋਂ ਤੇ ਕੈਨੇਡਾ ਤੋਂ ਕੁਝ ਸੇਧ ਰਵੇਗਾ ਔਰ ਪੰਜਾਬ ਕੋਈ ਆਪਣਾ ਇਸ ਤਰ੍ਹਾਂ ਦਾ ਲਾਅ ਬਣਾਵੇਗਾ ਜਿਹਦੇ ਨਾਲ ਅਸੀਂ ਬਾਹਰਲੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਰੋਕ ਸਕੀਏ ਅਗਰ ਉਹ ਬਣਾ ਸਕਦੇ ਨੇ ਅਗਰ ਹਿਮਾਚਲ ਪ੍ਰਦੇਸ਼ ਰੋ ਲਾਅ ਬਣਾ ਸਕਦਾ ਅਗਰ ਉਤਰਾਖੰਡ ਬੀਜੇਪੀ ਦੀ ਸਰਕਾਰ ਬਣਾ ਸਕਦੀ ਹੈ ਅਗਰ ਗੁਜਰਾਤ ਸਾਡੇ ਸਿੱਖਾਂ ਦੇ ਪਰਿਵਾਰਾਂ ਨੂੰ ਕੱਚ ਲਾ ਕੇ ਛੋ ਡਿਬੋਟ ਕਰ ਸਕਦਾ ਉਹਨਾਂ ਦੇ ਜ਼ਮੀਨਾਂ ਖੋ ਸਕਦਾ ਤੇ ਰਾਜਸਥਾਨ ਦੇ ਵਿੱਚ ਸਾਨੂੰ ਜ਼ਮੀਨ ਲੈਣ ਦੀ ਅਧਿਕਾਰ ਨਹੀਂਗਾ ਇਹ ਇੱਕ ਸਿਸਟਮੈਟਿਕ ਇੱਕ ਵਰਲਡ ਦਾ ਸਿਸਟਮ ਹੈ ਕਿ ਹਰ ਦੇਸ਼ ਹਰ ਕੌਮ ਆਪਣੇ ਆਪਣੀ ਆਇਡੈਂਟੀਟੀ ਤੇ ਆਪਣੀ ਹੋਣ ਨੂੰ ਬਚਾਉਣ ਵਾਸਤੇ ਇਹ ਉਪਰਾਲੇ ਕਰਦੀ ਹੈ ਜਿਹੜੇ ਇੱਥੋਂ ਮੰਤਰੀ ਨੇ ਕਿਹਾ ਕਿ ਜੀ ਉਹਨਾਂ ਨੂੰ ਪੱਕੇ ਕਰ ਦੇਣਾ ਚਾਹੀਦਾ ਵਾ ਇੱਕ ਉਹ ਪੰਜਾਬ ਦੀ ਅਸੈਂਬਲੀ ਤਾਂ ਹੈ ਨਹੀਂਗੀ ਤੁਸੀਂ ਪੰਜਾਬ ਦੀ ਅਸੈਂਬਲੀ 'ਚ ਇਹ ਬਿਲ ਪਾਸ ਕਰਕੇ ਦਿਖਾਓ ਕਿ ਜਿਹੜੇ ਬਾਹਰੋਂ ਆਉਂਦੇ ਨੇ ਗੈਰ ਪੰਜਾਬੀ ਉਹ ਜੀਸਤ ਕੇ ਆਉਣ ਲੇਕਿਨ ਆ ਸ਼ਰਤਾ ਸਾਡੀਆਂ ਪੂਰੀਆਂ ਕਰਕੇ ਆਉਂਦੇ ਇਹ ਵੀ ਇੱਕ ਪਹਿਲੂ ਅੱਜ ਦੀ ਡਿਪੂਟੇਸ਼ਨ ਦਾ ਹੈ ਤੇ ਅੰਤ ਵਿੱਚ ਨਾਲ ਮੈਂ ਇਹ ਕਹਿਣਾ ਚਾਹਣਾ ਕਿ ਪੰਜਾਬ ਸਰਕਾਰ ਨੂੰ 30 ਦੇ 30 ਜਿਹੜੇ ਡਿਪੋਰਟ ਹੋ ਕੇ ਆਏ ਨੇ ਪੰਜਾਬ ਫਿਲਹਾਲ ਇਹ ਵਾਰਨਿੰਗ ਹੈ ਇਹ ਇੱਕ ਤਾਂ ਇਹ ਜਿਹੜੇ 30 ਆਏ ਨੇ ਜਿਹੜੇ ਉੱਜੜ ਗਏ ਨੇ ਫਾਈਨੈਂਸ਼ਲੀ ਰਿਕ ਹੋ ਗਏ ਨੇ ਸਾਰੇ ਕਰਜ਼ਈ ਹੋਣਗੇ ਕਰਜ਼ਾ ਵਿਆਜ ਲੈ ਕੇ ਆਪਣੇ ਬੱਚਾ ਨੂੰ ਵਿਦੇਸ਼ਾ ਭੇਜਦੇ ਆਪਾਂ ਨੂੰ ਆਮ ਰੂਟੀਨ ਜਾਣਕਾਰੀ ਆ ਕੀ ਇਹਨਾਂ ਤੀਆਂ ਦੇ ਵਾਸਤੇ ਪੰਜਾਬ ਸਰਕਾਰ ਕੋਈ ਗਵਰਨਮੈਂਟ ਜੋਬਸ ਦਾ ਪ੍ਰਬੰਧ ਕਰੇਗੀ ਇਹਨਾਂ ਦੇ ਭਵਿੱਖ ਨੂੰ ਬਚਾਉਣ ਦਾ ਉਪਰਾਲਾ ਕਰੇਗੀ ਅਗਰ ਤੀਆਂ ਨੂੰ ਜੋਬਸ ਮਿਲ ਜਾਂਦੀਆਂ ਆਈ ਏਮ ਵੈਰੀ ਸ਼ੋਰ ਕਿ ਦੂਸਰੇ ਜਿਹੜੇ ਬੱਚੇ ਬਾਹਰ ਸੋਚ ਰਹੇ ਜਾਣਦੇ ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਉਥੋਂ ਕੱਢਿਆ ਜਾਵੇਗਾ ਤਾਂ ਉਹ ਸ਼ਾਇਦ ਜਾਣਗੇ ਨਹੀਂ ਇੱਥੇ ਪੜਨਗੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨਗੇ ਆਈਐਲਜ਼ ਦੇ ਕੋਰਸਸ ਛੱਡ ਕੇ ਉਹ ਆਈਏਐਸ ਤੇ ਆਈਪੀਐਸ ਦੀ ਤਿਆਰੀ ਕਰਨਗੇ ਬਹੁਤ ਕਾਬਿਲ ਆ ਸਾਡੇ ਬੱਚੇ ਇੱਕ ਇਹ ਵੀ ਪਹਿਲੂ ਆ ਕਿ ਕੀ ਪੰਜਾਬ ਸਰਕਾਰ ਉਹਨਾਂ ਦੇ ਭਵਿੱਖ ਦਾ ਉਹਨਾਂ ਦੀ ਜਾਨ ਤੇ ਮਾਲ ਤੇ ਉਹਨਾਂ ਦੇ ਭਵਿੱਖ ਦੀ ਰਾਖੀ ਕਰਨ ਵਿੱਚ ਕਾਮਯਾਬ ਹੁੰਦੀ ਹੈ ਔਰ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਡਿਪੋਰਟ ਹੋਣੇ ਸ਼ੁਰੂ ਹੋ ਗਏ ਨੇ ਇਹ ਪਹਿਲਾ ਬੈਚ ਆਇਆ 104 ਦਾ ਜਿਹੜੇ ਚੋਤੀ ਪੰਜਾਬ ਦੇ ਨੇ ਇਹਦਾ ਮਤਲਬ ਆਉਣ ਵਾਲੇ ਦਿਨਾਂ ਵਿੱਚ ਹੋਰ ਵਧੇਰੇ ਸਾਡੇ ਨੌਜਵਾਨ ਜਿਹੜੇ ਡਿਪੋਰਟ ਹੋਣਗੇ ਕੀ ਪੰਜਾਬ ਸਰਕਾਰ ਸਿਰਫ ਲਿਪ ਸਰਵਿਸ ਕਰੇਗੀ ਜਿਵੇਂ ਕਿਸਾਨਾਂ ਦੇ ਡੱਲੇਵਾਲ ਸਾਹਿਬ ਦੇ ਉੱਤੇ ਕਰ ਰਹੀ ਹੈ ਕਿ ਅਸੀਂ ਭਾਜਪਾ ਨਾਲ ਗੱਲ ਕਰ ਲਈ ਅਸੀਂ ਉਹ ਕਰ ਲਿਆ ਇਹਨਾਂ ਨੂੰ ਬਹੁਤ ਪੁਖਤਾ ਠੋਸ ਕਲਕਿੰਗ ਕਰਨੀ ਚਾਹੀਦੀ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਅ 트ੰਪ ਨਾਲ ਗੱਲ ਕਰਕੇ ਘੱਟੋ ਘੱਟ ਕੋਈ ਰਾਏ ਤਾਂ ਲੱਭਣਾ ਚਾਹੀਦਾ ਵਾ ਉਹਨਾਂ ਨੂੰ ਕੋਈ ਚਾਹੇ ਤਰਲਾ ਕਰਨ ਚਾਹੇ ਮੰਤ ਕਰਨ ਕਿ ਸਾਡੇ ਜਿਹੜੇ ਲੋਕ ਨੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆਰਥਿਕ ਸੰਕਟ ਚ ਆ ਜਾਣਗੇ ਅਗਰ ਤੁਸੀਂ ਇਸ ਤਰ੍ਹਾਂ ਨਾਲ ਉਹਨਾਂ ਨੂੰ ਯੂ نو ਡਿਪੋਰਟ ਕਰਦੇ ਰਹੇ ਕੋਈ ਉੱਥੇ ਗਵਰਨਮੈਂਟ ਆਫ ਇੰਡੀਆ ਸ਼ੁੱਡ ਟ੍ਰਾਈ ਐਂਡ ਯੂ نو ਅਪਰੋਚ ði ਇੰਟਰਨੈਸ਼ਨਲ ਕੋਰਟ ਫਾਰ ਜਸਟਿਸ ਉੱਥੇ ਜਾਣ ਕਿਉਂਕਿ ਇਹ ਅਲਟੀਮੇਟਲੀ ਇੱਕ ਹਿਊਮਨ ਰਿਸੋਰਸ ਦਾ ਘਾਣ ਹੋ ਰਿਹਾ ਵਾ ਇੱਕ ਮੈਂ ਕਹਿ ਸਕਦਾ ਕਿ ਹਿਊਮਨ ਰਾਈਟਸ ਉਲੰਘਣਾ ਦੇ ਬਰਾਬਰ ਇਹ ਚ ਜਾ ਰਿਹਾ ਕਿ ਸਾਡੇ ਦੇਸ਼ ਦੀ ਸਰਕਾਰ ਉੱਥੇ ਜਾ ਕੇ ਦਰਵਾਜ਼ਾ ਖੜਕਾਵੇਗੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ ਜਾਂ ਗਵਰਨਮੈਂਟ ਆਫ ਅਮਰੀਕਾ ਦੇ ਨਾਲ 트੍ਰੰਪ ਦੇ ਨਾਲ ਉਦਾ ਤਾਂ 트੍ਰੰਪ ਨਾਲ ਕਹਿੰਦੇ ਸਾਡੀ ਬਹੁਤ ਯਾਰੀ ਆ ਉਹਨਾਂ ਦੀ ਰੈਲੀਆਂ ਵਿੱਚ ਜਾ ਕੇ ਤੁਸੀਂ ਉੱਥੇ ਵੱਡੇ ਵੱਡੇ ਇਕੱਠ ਕਰਕੇ ਭਾਸ਼ਣ ਦਿੰਨੇ ਹੋ ਕਿ ਉਹਦੇ ਨਾਲ ਗੱਲ ਕਰਕੇ ਸਾਡੇ ਨੌਜਵਾਨਾਂ ਤੇ ਬੱਚਿਆਂ ਦਾ ਔਰਤਾਂ ਲੜਕੀਆਂ ਦਾ ਭਵਿੱਖ ਬਚਾਓਗੇ ਔਰ ਪੰਜਾਬ ਸਰਕਾਰ ਨੂੰ ਕੋਈ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਇਹ ਨਹੀਂਗਾ ਕਿ ਉਹ ਆਗੇ ਨੇ ਤੇ ਅਸੀਂ ਕੁਝ ਨਹੀਂ ਕਰ ਸਕੇ ਹਾਲਾਂਕਿ ਜਿਹੜਾ ਮਿਲਟਰੀ 에ਅਪਲੇਨ ਆਇਆ ਵਾ ਅਮਰੀਕਾ ਦਾ ਉਹ ਸਾਡੀ ਧਰਤੀ ਤੇ ਲੈਂਡ ਕੀਤਾ ਨਾ ਆਫਟਰ ਆਲ 에ਵੀਏਸ਼ਨ ਅਥਾਰਟिटीज ਗਵਰਨਮੈਂਟ ਆਫ ਇੰਡੀਆ ਨੇ ਉਹਨਾਂ ਨੂੰ ਪਰਮਿਸ਼ਨ ਲੈਂਡ ਕਰਨ ਦੀ ਉਹਨਾਂ ਨੇ ਦਿੱਤੀ ਆ ਨਾ ਕਿ ਅਸੀਂ ਜਿਵੇਂ ਕਿ ਹੁਣ ਟੈਰਿਫਸ ਲਾ ਰਹੀ ਹੈ ਅਮਰੀਕਨ ਗਵਰਨਮੈਂਟ ਅਗੇਂਸਟ ਕੈਨੇਡਾ ਐਂਡ ਅਗੇਂਸਟ ਚਾਈਨਾ ਐਂਡ ਅਗੇਂਸਟ ਇਵਨ ਆਨ ਇੰਡੀਆ ਕਿ ਸਾਡੇ ਚ ਇਨੀ ਸ਼ਕਤੀ ਹੈ ਕਿ ਅਸੀਂ ਉਹਨਾਂ ਨੂੰ ਬਿਨਾ ਇਜਾਜ਼ਤੋਂ ਜਾਂ ਅਜਾਜ਼ਤ ਇਨਕਾਰ ਕਰਦੀ ਹੈ ਕਿ ਸਾਡੇ ਤੁਸੀਂ ਬੱਚਾ ਨੂੰ ਇਸ ਤਰ੍ਹਾਂ ਰਿਪੋਰਟ ਕਰਕੇ ਆਪਣੇ ਜਹਾਜ਼ਾਂ ਵਿੱਚ ਹੱਥਕੜੀਆਂ ਲਾ ਕੇ ਨਹੀਂ ਛੱਡ ਸਕਦੇ ਲੇਟੈਸਟ ਰਿਪੋਰਟ ਆਉਣ ਤੱਕ ਜਦ ਤੱਕ ਟੋਰਨੋਗਲ ਕਰ ਰਿਹਾ ਸਾਰੇ ਮਾਪਿਓ ਜਿਹੜੇ ਉਹ ਬੱਚਿਆਂ ਦੇ ਕੋਲ ਅੰਦਰ ਐਵੀਏਸ਼ਨ ਕਲੱਬ ਆ ਅੰਮ੍ਰਿਤਸਰ ਇੰਟਰਨੈਸ਼ਨਲ 에ਰਪੋਰਟ ਦੇ ਅੰਦਰ ਹੀ ਕਿਸੇ ਨੌਜਵਾਨ ਦੀ ਫੋਟੋ ਨਹੀਂ ਕਚਨ ਦਿੱਤੀ ਸਾਰੇ ਪੁਲਿਸ ਵਾਲਿਆਂ ਦੇ ਭਗਵੰਤਾਨ ਦੀ ਜਿਹੜੀ ਆ ਜਿਹੜੀ ਇੱਕ ਫੋਰਸ ਰੱਖੀ ਆਪਣੀ ਦੂਜਿਆਂ ਨੂੰ ਤੰਗ ਕਰ ਲਈ ਉਹਨਾਂ ਦੇ ਫੋਨ ਖੋ ਕੇ ਆ ਆਈਬੀ ਨੂੰ ਸੱਦਿਆ ਗਿਆ ਔਰ ਸਾਰੀਆਂ ਇੰਟੈਲੀਜੈਂਸ ਏਜੰਸੀਜ਼ ਨੈਸ਼ਨਲ ਮੀਡੀਆ ਉੱਤੇ ਪਹੁੰਚਿਆ ਹੋਇਆ ਲੇਕਿਨ ਕਿਸੇ ਨੂੰ ਮਿਲਨ ਨਹੀਂ ਦਿੱਤਾ ਗਿਆ ਕਿਸੇ ਪੇਰੈਂਟ ਨੂੰ ਮੀਡੀਆ ਨਾਲ ਗੱਲ ਨਹੀਂ ਕਰਨ ਦਿੱਤੀ ਗਈ ਤੇ ਇਸ ਮੈਂ ਸਮਝੂਗਾ ਕਿ ਸਾਡੀ ਸਰਕਾਰ ਹੀ ਲਾਚਾਰ ਤੇ નિਹੱਤੀ ਆ ਉਹਨਾਂ ਦੇ ਸਾਹਮਣੇ ਔਰ ਸਭ ਕੁਝ ਅਸੀਂ ਸਰੈਂਡਰ ਕਰ ਰਹੇ ਹਾਂ ਇਹ ਵਿਸ਼ਾ ਬਹੁਤ ਇੰਪੋਰਟੈਂਟ ਹੈ ਕਿਉਂਕਿ ਅੱਜ ਤੋਂ ਬਾਅਦ ਮੇਰਾ ਖਿਆਲ ਹੈ ਹਜ਼ਾਰਾਂ ਪਰਿਵਾਰਾਂ ਦੇ ਵਿੱਚ ਅੱਜ ਨਿਮੋਸ਼ੀ ਹੋਵੇਗੀ ਜਿਹੜੇ ਵਿਚਾਰੇ ਇਸ ਤਰ੍ਹਾਂ ਬਾਹਰ ਗਏ ਹੋਏ ਨੇ ਕਿਉਂਕਿ ਇੱਕ ਦੋ ਚਾਰ ਤਾਂ ਗਏ ਨਹੀਂਗੇ ਇਹ ਤਾਂ ਹੁਣ ਕਾਫੀ ਅਰਸੇ ਤੋਂ ਅ ਇਲੀਗਲ ਟ੍ਰੈਂਡ ਜਿਹੜਾ ਚੱਲ ਰਿਹਾ ਸੀਗਾ ਔਰ ਬਹੁਤ ਨਾਗਰਿਕ ਇੱਦਾਂ ਦੇਨੇ ਅਮਰੀਕਾ ਚ ਇਵਨ ਅਦਰ ਕੰਟਰੀਜ਼ ਜਿਹੜੇ 15 15 20 20 ਸਾਲ 25 25 ਸਾਲ 30 30 ਸਾਲ ਕੇ ਮੁੜੀ ਨਹੀਂ ਸਕੇ ਕਿਉਂਕਿ ਉਹਨਾਂ ਦੇ ਉੱਥੇ ਲੈਜਿਟਿਮੇਟ ਪੇਪਰਸ ਹੀ ਨਹੀਂ ਪੜੇ ਔਰ ਇਹਦੇ ਨਾਲ ਇੱਕ ਇਹ ਵੀ ਸ਼ਾਇਦ ਕਾਨੂੰਨ ਬਣਾਉਣ ਜਾ ਰਹੀ ਅਮਰੀਕਾ ਕੇ ਜਿਹੜੇ ਲੋਕ ਇੱਥੋਂ ਆਪਣੀਆਂ ਔਰਤਾਂ ਜਾਂਦੀਆਂ ਸੀਗੀਆਂ ਤੇ ਪ੍ਰੈਗਨੈਂਟ ਤੇ 5 6 ਮਹੀਨੇ ਤੋਂ ਉੱਥੇ ਟਰੈਵਲ ਕਰਕੇ ਤੇ ਬੱਚੇ ਉੱਥੇ ਡਿਲੀਵਰ ਕਰਦੇ ਸੀਗੇ ਤੇ ਉੱਥੋਂ ਦੇ ਨਾਗਰਿਕ ਆਟੋਮੈਟਿਕਲੀ ਬਣ ਉਹਦੇ ਤੇ ਵੀ ਮੇਰੇ ਖਿਆਲ 트ੰਪ ਸਰਕਾਰ ਜਿਹੜੀ ਪਾਬੰਦੀ ਲਾ ਦੇਣ ਲੱਗੀ ਆ ਸੋ ਸਾਡੇ ਐਵਨਿਊਜ਼ ਓਪਰਚ्युनिटीਜ਼ ਦੁਨੀਆ ਵਿੱਚ ਬੰਦ ਹੋ ਰਹੇ ਨੇ ਕੈਨੇਡਾ ਵੀ ਬਹੁਤ ਰੋਕ ਰਿਆ ਤੇ ਆਸਟ੍ਰੇਲੀਆ ਨੇ ਤੇ ਨਿਊਜ਼ੀਲੈਂਡ ਨੇ ਵੀ ਲਾਜ਼ ਬੜੇ ਕੱਸ ਦਿੱਤੇ ਨੇ ਤਾਂ ਸਾਨੂੰ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਇੱਥੇ ਪੰਜਾਬ ਦੇ ਵਿੱਚ ਕੁਝ ਸੋਚਣਾ ਪਵੇਗਾ ਤਿੰਨ ਸਾਲ ਹੋ ਗਏ ਨੇ ਅਸੀਂ ਕੁਝ ਨਹੀਂ ਸੋਚਿਆ ਸੀ ਚੁਟਕਲੇ ਗੱਲਾਂ ਗੱਪਾਂ ਕਹਾਣੀਆਂ ਉਹ ਜ਼ਰੂਰ ਸੁਣਾਈਆਂ ਹੁਣ ਸਮਾਂ ਆ ਗਿਆ ਭਗਵੰਤ ਮਾਨ ਔਰ ਜਿਹੜੇ ਸਰਕਾਰ ਚ ਬੈਠੇ ਨੇ ਲੋਕ ਔਰ ਆਪੋਜੀਸ਼ਨ ਦੇ ਲੀਡਰਸ ਨੂੰ ਵੀ ਕਹਾਂਗਾ ਕਿ ਆਪਾਂ ਇਹਨਾਂ ਤੇ ਬਿਲਡ ਕਰੀਏ ਪ੍ਰੈਸ਼ਰ ਤਾਂ ਕਿ ਇਹ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਸੋਚਣ ਔਰ ਇਮੀਡੀਟਲੀ ਜਿਹੜਾ ਮੇਰੇ ਕੋ ਮਾਈਂਡ ਚ ਆ ਰਿਹਾ ਵਾ ਕਿ ਘਟੋ ਘਟ ਵਿਧਾਨ ਸਭਾ ਦਾ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਕੱਲੇ ਇਸ ਇਸ਼ੂ ਦੇ ਉੱਤੇ ਬੁਲਾ ਕੇ ਤੇ ਸਾਨੂੰ ਡਿਸਕਸ ਔਰ ਗੱਲ ਸੁਣਨੀ ਚਾਹੀਦੀ ਹੋ ਸਕਦਾ 117 ਚੋਂ ਕੋਈ ਸ਼ਕਲਮੰਦ ਐਮਐਲਏ ਕੋ ਆਊਟ ਆਫ ਦਾ ਬਾਕਸ ਥਿੰਕਿੰਗ ਕਰਕੇ ਕੋ ਚੰਗੇ ਸੁਝਾਅ ਦੇ ਦੇਣ ਜਿਹਦੇ ਨਾਲ ਸਾਡੇ ਬੱਚਾਂ ਦੀ ਜਿਹੜਾ ਭਵਿੱਖ ਖਤਰੇ ਚ ਪੈ ਗਿਆ ਉਹ ਬਚਾਇਆ ਜਾ ਸਕੇ ਤਾਂ ਨੁਕਤਾ ਚੀਨ ਮੈਂ ਜ਼ਰੂਰ ਕਰੂੰਗਾ ਕਿ ਜਦੋਂ ਚੰਗਾ ਸਮਾਂ ਹੁੰਦਾ ਤਾਂ ਵਾਵਾ ਖੱਟਣ ਲਈ ਸਾਰੇ ਫਿਰਦੇ ਨੇ ਤੇ ਪੰਜਾਬ ਸਰਕਾਰ ਸਾਡਾ ਚੀਫ ਮਿਨਿਸਟਰ ਲੀਡਰ ਹੈ ਸਾਡੀ ਸਟੇਟ ਦੇ 3 ਕਰੋੜ ਪੰਜਾਬੀਆਂ ਦਾ ਪੰਜਾਬੀ ਜਿਸ ਜਿਹਨੂੰ ਕਹਿੰਦੇ ਨੇ ਕਿ ਪਿਓ ਆ ਤੇ ਪਿਓ ਅੱਜ ਗੈਰਹਾਜ਼ਰ ਸੇ ਪਤਾ ਨਹੀਂ ਸ਼ਾਇਦ ਦਿੱਲੀ-ਦੁੱਲੀ ਕੇ ਇਲੈਕਸ਼ਨਸ ਫਿਰਦੇ ਹੋਣਗੇ ਇਹ ਬੰਦ ਦੀ ਕੰਡੈਮਨੇਸ਼ਨ ਮੈਂ ਜ਼ਰੂਰ ਕਰੂੰਗਾ ਔਰ ਉਮੀਦ ਕਰਦਾ ਕਿ ਸਾਡੀ ਸਰਕਾਰ ਔਰ ਕੇਂਦਰ ਦੀ ਸਰਕਾਰ ਆਉਣ ਵਾਲੇ ਸਮੇਂ 'ਚ ਇਸ ਇਸ਼ੂ ਨੂੰ ਬਹੁਤ ਸੀਰੀਅਸਲੀ ਲੈ ਕੇ ਪਾਰਲੀਮੈਂਟ ਵਿੱਚ ਡਿਸਕਸ ਕਰਕੇ ਉਹਨਾਂ ਦਾ ਭੋਗਿਕ ਬਚਾਉਣ ਦੀ ਕੋਸ਼ਿਸ਼ ਕਰੇਗੀ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਹ